ਇਹ ਹਰਬਾਣੀ ਚੌਵੀ ਅੱਸੂ ਸੈਂਸਰੀ ਸੰਮਤ ਪੰਜ ਹਰਨਾਮ ਸਿੰਘ ਦੇ ਗ੍ਰਹਿ ਪਿੰਡ ਕੱਲਾ ਦੀ ਹੈ ਜੀ। ਇਹ ਹਰਬਾਣੀ ਵਿੱਚ ਕਲਯੁਗ ਨੇ ਗੋਬਿੰਦ ਪਾਤਸ਼ਾਹ ਨਾਲ ਕੀ ਕੀ ਵਾਰਤਾਲਾਪ ਕੀਤੀ ਹੈ। ਕਲਯੁਗ ਕਿਹਾ, ਗੋਬਿੰਦ ਵੇਖ ਮੈਂ ਬੜਾ ਬਲਵਾਨ, ਬਲਧਾਰੀ ਤੈਨੂੰ ਦਿਆਂ ਜਣਾਈਆ। ਕੀ ਕਹਿੰਦਾ? ਤੂੰ ਬਲ ਬਲਧਾਰੀ ਆ, ਤੈਨੂੰ ਮੈਂ ਦੱਸ ਰਿਹਾ। ਮੈਂ ਪ੍ਰਭੂ ਦਾ ਸੁੱਤ ਜਵਾਨ, ਨੌਜਵਾਨ ਇੱਕ ਅਖਵਾਈਆ। ਮੈਂ ਅਵਤਾਰ ਪੈਗੰਬਰਾਂ ਗੁਰੂਆਂ ਕੋਲੋਂ ਯੁੱਧ ਕਰਵਾਇਆ ਕਸਮਾਨ, ਖੰਡਾ ਖੜਕ ਚਿੱਲਾ ਤੀਰ ਕਮਾਨ ਹੱਥ ਫੜਾਈਆ। ਤੈਨੂੰ ਵੀ ਸਵਾ ਦਿੱਤਾ ਵਿੱਚ ਜੰਗਲ ਜੂੰਝ ਮਸਾਨ, ਸੇਜ ਕੱਖਾਂ ਵਾਲੀ ਵਡਿਆਈਆ। ਪ੍ਰਭੂ ਨੇ ਕਿੱਡਾ ਵੱਡਾ ਮੈਨੂੰ ਦਿੱਤਾ ਮਾਣ, ਮਿਹਰ ਨਜ਼ਰ ਉਠਾਈਆ। ਚਾਰ ਯੁੱਗ ਦਿਆਂ ਸ਼ਸਤਰਾਂ ਦਾ ਰਹਿਣ ਨਹੀਂ ਦਿੱਤਾ ਗਿਆਨ, ਭਰਮਾਂ ਵਿੱਚ ਸਾਰੇ ਦਿੱਤੇ ਭੁਲਾਈਆ। ਚਾਰੋਂ ਕੁੰਟ ਭੱਜਾ ਫਿਰੇ ਸ਼ੈਤਾਨ, ਸਰਾ ਸਰਾ ਨਾਲ ਟਕਰਾਈਆ। ਇੱਕ ਪੁਰਖ ਅਕਾਲ ਦੀ ਮੰਨਾਂ ਆਣ, ਦੂਸਰ ਸੀਸ ਨਾ ਕਦੇ ਨਿਵਾਈਆ। ਮੇਰਾ ਹੱਕ ਆ ਪਹਿਚਾਣ, ਬੇਪਹਿਚਾਨ ਤੇਰੀ ਬੇਪਰਵਾਹੀਆ। ਗੋਬਿੰਦ ਕਿਹਾ, ਆ ਵੇਖ ਹੁਕਮ ਹੁਕਮ ਹੁਕਮਰਾਨ, ਹੁਕਮ ਸੰਦੇਸ਼ਾ ਇੱਕ ਸੁਣਾਈਆ। ਤੇਰੇ ਵਿੱਚੋਂ ਸਤਯੁਗ ਕਰਨਾ ਪ੍ਰਧਾਨ, ਇਹ ਮੇਰੀ ਜ਼ਿੰਮੇਵਾਰੀ ਮੇਰੀ ਇੱਕ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਦ੍ਰਿੜਾਈਆ। ਕਲਯੁਗ ਕਹੇ ਮੈਂ ਗੋਬਿੰਦ ਅਜੇ ਹੱਟਾ ਕੱਟਾ, ਨੌਜਵਾਨ ਨਜ਼ਰੀ ਆਈਆ। ਮੇਰਾ ਵਕਤ ਥੋੜਾ ਟੱਪਾ, ਕਿਉਂ ਖੜਕ ਖੰਡਾ ਰਿਹਾ ਚਮਕਾਈਆ। ਮੇਰਾ ਚਾਰ ਲੱਖ ਬੱਤੀ ਹਜ਼ਾਰ ਦਾ ਪਟਾ, ਪਟਨੇ ਵਾਲਿਆ ਵੇਖ ਵਿਖਾਈਆ। ਕਲਯੁਗ ਕਹੇ, ਗੋਬਿੰਦ ਕਹੇ ਕਲਯੁਗ ਤੂੰ ਦੀਨਾ ਮਜ਼੍ਹਬਾਂ ਪਵਾਇਆ ਰੱਟਾ, ਸ਼ਰਾ ਸ਼ਰਾ ਨਾਲ ਲੜਾਈਆ। ਤੂੰ ਮਨੁੱਖਾਂ ਖਵਾਇਆ ਕੱਟਾ ਵੱਛਾ, ਸੂਰ ਗਾਂ ਮਨੁੱਖਾਂ ਮੁੱਖ ਰਖਾਈਆ। ਜਿੱਧਰ ਵੇਖਾਂ ਉਧਰ ਦਿਸੇ ਰੱਟਾ, ਧੀਰਜ ਧੀਰ ਨਾ ਕੋਈ ਰਖਾਈਆ। ਇਸ ਕਰਕੇ ਆਵਾਂ ਨੱਠਾ, ਭੱਜਾਂ ਵਾਹੋ ਦਾਈਆ। ਚਾਰ ਯੁੱਗ ਦੇ ਨਾਮ ਦੀ ਕੀਮਤ ਰਹਿਣੀ ਨਹੀਂ ਕੋਈ ਟਕਾ, ਟਕਿਆਂ ਪਿੱਛੇ ਹੱਟਾਂ ਵਿੱਚ ਵਿਕਾਈਆ। ਮੈਂ ਰੂਪ ਧਾਰਨਾ ਸਿੱਧਾ ਸਾਦਾ ਜੱਟਾ, ਜਟਾਂ ਜੂਟਾਂ ਕਰਾਂ ਸਫਾਈਆ। ਜੋਤੀ ਜੋਤ ਸਰੂਪਾ ਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਮੇਲਾ ਲੈ ਮਲਾਈਆ।
ਕਲਯੁਗ ਕਿਹਾ, ਗੋਬਿੰਦ ਮੈਂ ਮੈਂ ਖੇਲ ਕਰਾਂ ਬੜੀ ਅੱਛੀ ਅੱਛੀ ਤਰ੍ਹਾਂ ਜਣਾਈਆ। ਮਨੁੱਖਾਂ ਨੂੰ ਖਵਾ ਕੇ ਡੱਡੀ ਮੱਛੀ, ਗਾਂ ਵੱਛੀ ਨਾਲ ਦਿੱਤਾ ਰਜਾਈਆ। ਮਜ਼੍ਹਬਾਂ ਦੀ ਬੰਨ੍ਹ ਕੇ ਵਿੱਚ ਰੱਸੀ, ਪ੍ਰਭੂ ਤੋਂ ਹਿੱਸੇ ਦਿੱਤੇ ਵੰਡਾਈਆ। ਮੈਨੂੰ ਵੇਖ ਕੇ ਸਭ ਨੂੰ ਪੈਂਦੀ ਗਸੀ, ਸਿਰ ਸਕੇ ਨਾ ਕੋਈ ਉਠਾਈਆ। ਗੋਬਿੰਦ ਕਿਹਾ, ਤੂੰ ਕਥਾ ਕਹਾਣੀ ਦੱਸੀ ਸੱਚੀ, ਸੱਚ ਦਿੱਤਾ ਦਰਸਾਈਆ। ਤੇਰੀ ਕਲਪਨਾ ਘਰ ਘਰ ਵਿੱਚ ਨੱਚੀ, ਮੈਂ ਵੇਖਾਂ ਥਾਉ ਥਾਈਆਂ। ਮੇਰਾ ਅਗਲਾ ਹੁਕਮ ਮੇਰੇ ਕਮਲਾਪਤੀ, ਪਤ ਪਰਮੇਸ਼ਵਰ ਰਿਹਾ ਸੁਣਾਈਆ। ਕਿਸੇ ਦੀ ਰਹਿਣ ਨਹੀਂ ਦੇਣੀ ਹਿੱਸਾ ਪੱਤੀ, ਇੱਕੋ ਰਾਹ ਦੇਣਾ ਦਰਸਾਈਆ। ਕਲਯੁਗ ਬੇਸ਼ੱਕ ਤੂੰ ਸਭ ਦੀ ਮਾਰੀ ਮੱਤੀ, ਕਲਯੁਗ ਬੇਸ਼ੱਕ ਤੂੰ ਸਭ ਦੀ ਮਾਰੀ ਮੱਤੀ, ਸਾਬਤ ਨਜ਼ਰ ਕੋਈ ਨਾ ਆਈਆ। ਕਲਯੁਗ ਤਾੜੀ ਲਾ ਕੇ ਹੱਸਿਆ, ਗੋਬਿੰਦ ਉਹ ਵੇਖ ਲੈ, ਮੈਂ ਗੁਰੂ ਅਰਜਨ ਬਹਾ ਦਿੱਤਾ ਉੱਤੇ ਲੋਹ ਤੱਤੀ, ਤੇਰੇ ਪਿਤਾ ਦਾ ਸੀਸ ਦਿੱਤਾ ਕਟਵਾਈਆ। ਤੇਰੇ ਪੁੱਤਰਾਂ ਤੇ ਤਰਸ ਨਹੀਂ ਕੀਤਾ ਰਤੀ, ਨੀਹਾਂ ਹੇਠ ਦਵਾਈਆ। ਤੂੰ ਸਭ ਕੁਛ ਦੇਖਿਆ ਅੱਖੀਂ, ਮੈਂ ਕਿੱਡਾ ਯੋਧਾ ਸੂਰਬੀਰ ਆਪਣੀ ਖੇਲ ਵਿਖਾਈਆ। ਗੋਬਿੰਦ ਨਿਗਾਹ ਪ੍ਰੇਮ ਨਾਲ ਉੱਤੇ ਰੱਖੀ, ਕਲਯੁਗ ਵੱਲ ਧਿਆਨ ਲਗਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ nehkalank ਨੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸਭ ਦਾ ਲੇਖਾ ਪੂਰਾ ਕਰਾਏ, ਫਰਕ ਰਹਿਣ ਨਾ ਦੇਵੇ ਰਤੀ, ਤੋਲਾ ਵਿਚੋਲਾ ਇੱਕੋ ਬੇਪਰਵਾਹੀਆ। ਕਲਯੁਗ ਕਿਹਾ, ਸੁਣ ਗੋਬਿੰਦ ਨੌਜਵਾਨ, ਜੋਬਨ ਵੱਤੇ ਦਿਆਂ ਜਨਾਈਆ। ਮੈਂ ਵੀ ਪ੍ਰਭੂ ਦਾ ਛੋਟਾ ਸੁਤ ਬਲਵਾਨ, ਚੌਥਾ ਯੁੱਗ ਨੌ ਧਰਾਈਆ। ਸਾਬਤ ਰਹਿਣ ਨਹੀਂ ਦਿੱਤਾ ਕਿਸੇ ਦਾ ਅਮਾਨ, ਧਰਮ ਦੀ ਧਾਰ ਨਾ ਕੋਈ ਵਡਿਆਈਆ। ਚਾਰੋਂ ਕੁੰਟ ਫਿਰੇ ਸ਼ੈਤਾਨ, ਸਰਾ ਵਿੱਚ ਕਰੇ ਲੜਾਈਆ। ਅਵਤਾਰਾਂ ਪੈਗੰਬਰਾਂ ਕੋਲੋਂ ਯੁੱਧ ਕਰ ਕਰਾਇਆ ਕਸਮਾਨ, ਗੋਬਿੰਦ ਖੰਡਾ ਤੇਰੇ ਹੱਥ ਫੜਾਈਆ। ਤੂੰ ਵੀ ਵੇਖਿਆ ਵਿੱਚ ਮੈਦਾਨ, ਆਪਣਾ ਬਲ ਪ੍ਰਗਟਾਈਆ। ਜੋਤੀ ਜੋਤ ਸਰੂਪਾ ਰੇ ਆਪ ਆਪਣੀ ਕਿਰਪਾ ਕਰ, ਜੁਗ ਜੁਗ ਆਪਣਾ ਹੁਕਮ ਵਰਤਾਈਆ। ਕਲਯੁਗ ਕਹੇ, ਗੋਬਿੰਦ ਮੈਂ ਵੀ ਪ੍ਰਭੂ ਦਾ ਅਨੋਖਾ ਪੁੱਤਰ, ਉਸੇ ਪਿਤਾ ਮੈਨੂੰ ਦਿੱਤੀ ਵਡਿਆਈਆ। ਮੈਂ ਉਸੇ ਦੀ ਧਾਰ ਆਇਆ ਧਾਰੋਂ ਆਇਆ ਉੱਤਰ, ਮੈਨੂੰ ਜੰਮਿਆ ਨਹੀਂ ਕਿਸੇ ਮਾਈਆ। ਸਦਾ ਉਸੇ ਦਾ ਕਰਦਾ ਸ਼ੁਕਰ, ਸ਼ੁਕਰਾਨੇ ਵਿੱਚ ਸੀਸ ਨਵਾਈਆ। ਅਜੇ ਤੇ ਮੇਰਾ ਥੋੜ੍ਹਾ ਸਮਾਂ ਗਿਆ ਗੁਜ਼ਰ, ਬਹੁਤਾ ਅੱਗੇ ਨਜ਼ਰੀ ਆਈਆ। ਕਿਸੇ ਦਾ ਚੱਲਣ ਨਹੀਂ ਦੇਣਾ ਕੋਈ ਉਜਰ, ਅਰਜ਼ ਸੁਣ ਕੋਈ ਨਾ ਆਈਆ।
ਮੈਂ ਅਜੇ ਸਾਧ ਸੰਤ ਬਣਾਉਣੇ ਚੋਰ ਚੁਗਲ, ਨਿੰਦਕ ਨਿੰਦਿਆ ਵਿੱਚ ਰਖਾਈਆ। ਅਜੇ ਤੇ ਤੇਰਾ ਝਗੜਾ ਨਾਲ ਮੁਗਲ, ਖਾਨਾ ਖਾਨ ਖਾਨਾ ਨਾਲ ਟਕਰਾਈਆ। ਫਿਰ ਉਹ ਵੇਖ ਮੈਂ ਕਰਦਾ ਉਂਗਲ ਇਸ਼ਾਰੇ ਨਾਲ ਦਰਸਾਈਆ। ਤੇਰੇ ਪੰਥ ਵਿੱਚ ਪੈਣੀ ਗੁੰਝਲ, ਗੁੱਝਾ ਭੇਵ ਨਾ ਕੋਈ ਖੁਲਾਈਆ। ਤੇਰੀ ਰਮਜ ਮੂਲ ਨਾ ਬੁੱਝਣ, ਪਰਦਾ ਸਕੇ ਨਾ ਕੋਈ ਉਠਾਈਆ। ਜੋਤੀ ਜੋਤ ਸਰੂਪਾ ਰੇ ਆਪ ਆਪਣੀ ਕਿਰਪਾ ਕਰ, ਕਰੇ ਤੁਰਦਾ ਹਰ, ਕਰੇ ਖੇਲ ਤੁਰਦਾ ਹਰ, ਜੁਗ ਜੁਗ ਆਪਣਾ ਹੁਕਮ ਵਰਤਾਈਆ। ਕਲਯੁਗ ਕਿਹਾ ਗੋਬਿੰਦ ਮੈਂ ਪ੍ਰਭੂ ਦਾ ਬਲਧਾਰੀ, ਚੌਥਾ ਜੁਗ ਅਖਵਾਈਆ। ਮੈਂ ਝਗੜਾ ਪਾਉਣਾ ਨਰ ਨਾਰੀ, ਪਿਤਾ ਪੂਤ ਦੇਣਾ ਲੜਾਈਆ। ਮੈਂ ਘਰ ਘਰ ਕਰਨੀ ਖੁਆਰੀ, ਦਰ ਦਰ ਫਿਰੇ ਦੁਹਾਈਆ। ਭੈਣ ਭਰਾ ਨਾਲ ਭੈਣ ਭਰਾ ਲਗਾ ਕੇ ਯਾਰੀ, ਯਾਰਾਨੇ ਕੂੜੇ ਦੇਣੇ ਵਿਖਾਈਆ। ਸਿੱਖਾਂ ਮੁਰੀਦਾਂ ਗੁਰੂਆਂ ਪੈਗੰਬਰਾਂ ਨਾਲ ਕਰਨੀ ਗੁਦਾਰੀ, ਸਿੱਖਾਂ ਮੁਰੀਦਾਂ ਗੁਰੂਆਂ ਪੈਗੰਬਰਾਂ ਨਾਲ ਕਰਨੀ ਗੁਦਾਰੀ, ਸੀਸ ਜਗਦੀਸ਼ ਨਾ ਕੋਈ ਨਵਾਈਆ। ਇਹ ਮੇਰਾ ਖੇਲ ਵੇਖਣਾ ਸਦੀ ਚੌਦਵੀਂ ਅੰਤਮ ਵਾਰੀ, ਚੌਦਾਂ ਤਬਕਾਂ ਦਿਆਂ ਹਲਾਈਆ। ਮੁਹੰਮਦ ਜਿਸ ਦੀ ਕਰੀ ਇਤਵਾਰੀ ਇੰਤਜ਼ਾਰੀ, ਮੁਹੰਮਦ ਜਿਸ ਦੀ ਕਰੀ ਇੰਤਜ਼ਾਰੀ, ਇਸਮ ਆਜ਼ਮ ਉਸ ਦਾ ਦਿਆਂ ਸਮਝਾਈਆ। ਸਾਬਤ ਰਹਿਣ ਨਹੀਂ ਦੇਣੀ ਚਾਰ ਯਾਰੀ, ਚੌਥੇ ਯੁੱਗ ਸਰਬ ਦੁਹਾਈਆ। ਚੇਲਿਆਂ ਗੁਰੂਆਂ ਉੱਤੇ ਕਰਨੀ ਬੇਇਤਬਾਰੀ, ਵੇਵਾ ਹੋਵੇ ਸਰਬ ਲੁਕਾਈਆ। ਕਿਸੇ ਨੇ ਕਿਸੇ ਦੀ ਕਰਨੀ ਨਹੀਂ ਵਫਾਦਾਰੀ, ਕਿਸੇ ਨੇ ਕਿਸੇ ਦੀ ਕਰਨੀ ਨਹੀਂ ਵਫਾਦਾਰੀ, ਪਿਆਰ ਵਿੱਚ ਦਤਾਰ ਮਿਲਣ ਕੋਈ ਨਾ ਆਈਆ। ਪਿਆਰ ਵਿੱਚ ਦਤਾਰ ਮਿਲਣ ਕੋਈ ਨਾ ਆਈਆ। ਮੈਂ ਸਰਾ ਦੀ ਸਰੀਅਤ ਵਿੱਚ ਸਭ ਦੇ ਹੱਥ ਫੜਾਉਣੀ ਕੁਹਾੜੀ, ਦੋ ਧੜ ਕਰਨੀ ਲੁਕਾਈਆ। ਮੈਂ ਤੈਨੂੰ ਸਜਦਾ ਕਰਾਂ, ਵੰਦਨਾ ਕਰਾਂ ਕਿ ਡੰਡਾਵਤ ਕਰਾਂ, ਜਿਸ ਨੇ ਮੁੱਛ ਕੇਸ ਰਖਾਈ ਦਾੜ੍ਹੀ ਦਾਵਾ ਇੱਕੋ ਨਾਲ ਰਖਾਈਆ। ਗੋਬਿੰਦ ਉਹ ਵੇਖ ਮੇਰਾ ਪੁਰਖ ਕਾਲ, ਪੁਰਖ ਅਕਾਲ ਐ ਵਿਖਾਉਂਦਾ ਕਲਯੁਗ ਅੰਤਮ। ਕਲਯੁਗ ਨੇ ਸਾਰੀ ਦੁਨੀਆ ਕੱਟਣੀ ਵਾਂਗ ਹਾੜੀ, ਹਾੜਾ ਕੱਢਣ ਵਾਲਾ ਰਹਿਣ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। nehkalank Narayan ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਭ ਦਾ ਲੈਣਾ ਦੇਣਾ ਚੁਕਾਵੇ ਆਪਣੀ ਵਾਰੀ। ਵਾਰਸ ਹੋ ਕੇ ਵੇਖੇ ਥਾਉ ਥਾਈਆਂ, ਕਲਯੁਗ ਕਹੇ ਗੋਬਿੰਦ ਮੈਂ ਵੀ ਸੂਰਬੀਰ ਬਹਾਦਰ ਤਕੜਾ, ਤੱਕੜ ਤੋਲਾ ਜਗਤ ਲੁਕਾਈਆ। ਦੀਨਾਂ ਮਜ਼੍ਹਬਾਂ ਪਵਾ ਝਗੜਾ, ਝਗੜੇਲੂ ਕਰਾਂ ਲੁਕਾਈਆ। ਅਮੀਰ ਗਰੀਬਾਂ ਲਾਵਾਂ ਰਗੜਾ, ਬਚਿਆ ਰਹਿਣ ਕੋਈ ਨਾ ਪਾਈਆ। ਗੁਰੂ ਚੇਲੇ ਫਿਰਾਵਾਂ ਵਿੱਚ ਰੋਹੀ ਰੋਹੀ ਰਗੜਾ, ਵੇਲਿਆਂ ਵਿੱਚ ਦੁਹਾਈਆ। ਰੌਲਾ ਪਵਾਵਾਂ ਪ੍ਰਭੂ ਦੇ ਨਾਮ ਅੱਖਰਾਂ, ਅੱਖਰਾਂ ਵਿੱਚ ਸਰਬ ਕੁਰਲਾਈਆ। ਆਪ ਸਭ ਤੋਂ ਰਵਾਂ ਵੱਖਰਾ, ਜਗਤ ਨੇਤਰ ਨਜ਼ਰ ਕੋਈ ਨਾ ਆਈਆ। ਤੂੰ ਜਰੜੇ ਦਾ ਹੰਢਾਇਆ ਸਥਰਾ, ਸੇਜਾ ਸੁੱਤਾ ਚਾਈਂ ਚਾਈਆਂ। ਮੈਂ ਕਾਨ ਦਾ ਖੇਲ ਕਰਾ ਕੇ ਵਿੱਚ ਮਥੁਰਾ, ਦੁਆਪਰ ਦਾ ਲਹਿਣਾ ਦਿੱਤਾ ਮੁਕਾਈਆ। ਅੱਗੇ ਪ੍ਰਭੂ ਦਾ ਰੂਪ ਬਣਾ ਕੇ ਅਥਰਾ, ਜਰੀਆ ਹੋ ਕੇ ਲੋਕ ਮਾਤ ਭੱਜਾ ਚਾਈਂ ਚਾਈਆਂ। ਤੂੰ ਵੀ ਵੇਖ ਲੈ ਨਾਲ ਮਹਾਮੰਦੀਆਂ ਦੀ ਦੀਆਂ ਲਵਾ ਦਿੱਤੀਆਂ ਟੱਕਰਾਂ, ਟਾਕਰਾ ਦਿੱਤਾ ਕਰਾਈਆ। ਮੈਨੂੰ ਕਿਸੇ ਦਾ ਨਹੀਂ ਕੋਈ ਖਤਰਾ, ਕਿਉਂ ਮੇਰਾ ਪੁਰਖ ਅਕਾਲ ਮੈਨੂੰ ਹੁਕਮ ਰਿਹਾ ਸੁਣਾਈਆ। ਮੈਂ ਬੜਾ ਚਤੁਰ ਸੁਘੜ ਸਿਆਣਾ, ਮੇਰੇ ਵਿੱਚ ਵੱਡਾ ਨਖਰਾ, ਦੀਨ ਦੁਨੀ ਲਵਾਂ ਭਰਮਾਈਆ। ਆ ਵੇਖ ਚੌਦਾਂ ਤਬਕਾਂ ਦਾ ਮੇਰੇ ਕੋਲ ਖਸਰਾ, ਮਹਾਮੰਦ ਨੂੰ ਇੱਕੋ ਨੰਬਰ ਵਿੱਚ ਛਪਾਈਆ। ਜਿਸਨੇ ਦੀਨ ਦੁਨੀ ਪਿਸ਼ਾਰਾ ਪਸਰਾ, ਉਹ ਪੁਸ਼ਤ ਪਨਾਹ ਮੇਰੀ ਬੈਠਾ ਬੇਪਰਵਾਹੀਆ। ਮੈਂ ਆਇਆ ਤੇਰੇ ਵਤਨਾ, ਦਰ ਤੇਰੇ ਸੀਸ ਨਵਾਈਆ। ਗੋਬਿੰਦ ਕਿਹਾ ਤੈਨੂੰ ਮੁੜ ਨਹੀਂ ਦਿੰਦਾ ਸਖਣਾ, ਸੁਖ ਲੇਖਾ ਦਿਆਂ ਜਨਾਈਆ। ਜਿਸ ਵੇਲੇ ਆਵੇ ਪੁਰਖ ਸਮਰੱਥਨਾ, ਕਲਯੁਗ ਅੰਤਮ ਵੇਸ ਵਟਾਈਆ। ਉਸਨੇ ਖੋਟਾ ਖਰਾ ਪਰਖਣਾ, ਲੱਖ ਚੁਰਾਸੀ ਫੋਲ ਫੁਲਾਈਆ। ਲੱਖ ਚੁਰਾਸੀ ਫੋਲੇ ਥਾਉ ਥਾਈਆਂ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਮਾਲਕ ਤੁਰ ਦਰਗਾਹੀਆ। ਕਲਯੁਗ ਕਹੇ ਗੋਬਿੰਦ ਮੇਰੀ ਵੇਖ ਜੋਬਨ ਆਤੀ, ਹਜਾ ਵਿੱਚ ਨਾ ਕੋਈ ਰਖਾਈਆ। ਮੈਂ ਸਭ ਦੀ ਭੁਲਾਉਣੀ ਗਾਥੀ, ਗਹਿਰ ਗੰਭੀਰ ਮਿਲਣ ਕੋਈ ਨਾ ਪਾਈਆ। ਮੈਂ ਮਨ ਹੰਕਾਰੀ ਬਣਾਉਣਾ ਹਾਥੀ, ਬੁੱਧੀ ਚੱਲੇ ਨਾ ਕੋਈ ਚਤੁਰਾਈਆ। ਕਲਯੁਗ ਕੂੜੀ ਕਿਰਿਆ ਢਾਉਣੀ, ਕਲਯੁਗ ਕੂੜੀ ਕਿਰਿਆ ਢਾਉਣੀ ਘਾਟੀ, ਘਾਟੇ ਵਿੱਚ ਰਹੀ ਜਗਤ ਲੁਕਾਈਆ। ਝਗੜਾ ਪਵਾ ਕੇ ਜਾਤ ਪਾਤੀ, ਪਤ ਪਰਮੇਸ਼ਵਰ ਦਾ ਖਹਿੜਾ ਦੇਣਾ ਛੁਡਾਈਆ। ਸਦੀ ਚੌਦਵੀਂ ਕਰ ਅੰਧੇਰੀ ਰਾਤੀ, ਅੰਧ ਅੰਧੇਰਾ ਦੇਣਾ ਵਿਖਾਈਆ। ਹੱਥ ਮਾਰ ਕੇ ਉੱਤੇ ਛਾਤੀ, ਸ਼ਹਿਨਸ਼ਾਹ ਅੱਗੇ ਸੀਸ ਨਵਾਈਆ। ਤੂੰ ਮੇਰੀ ਕਰਨੀ ਰਾਖੀ, ਹੋਣਾ ਅੰਤ ਸਹਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਪਰਦਾ ਆਪ ਉਠਾਈਆ।
ਗੋਬਿੰਦ ਸੇਜਾ ਕਿਹਾ ਕਲਯੁਗ ਨਾ ਕਰ ਇਤਨਾ ਗਰੂਰ, ਹੰਕਾਰ ਵਿੱਚ ਨਾ ਕੋਈ ਵਡਿਆਈਆ। ਕਲਯੁਗ ਅੰਤ ਮੇ ਆਉਣਾ ਹਰ ਹਜੂਰ, ਹਰ ਕਰਤਾ ਧੁਰ ਦਰਗਾਹੀਆ। ਜਿਸ ਨੇ ਮੂਸਾ ਮੂੰਹ ਦੇ ਭਾਰ ਸੁੱਟਿਆ ਉੱਤੇ ਕੋਹ ਤੂਰ, ਈਸਾ ਫਾਂਸੀ ਗਲ ਲਟਕਾਈਆ। ਮੁਹੰਮਦ ਨੂੰ ਕਰ ਮਜਬੂਰ, ਜਗਤ ਝਗੜਾ ਕੀਤਾ ਲੜਾਈਆ। ਗੁਰੂਆਂ ਨਾਲ ਵੇਖ ਕਿਆ ਹੋਇਆ ਦਸਤੂਰ, ਤੱਤੀ ਲੋਅ ਉੱਤੇ ਟਿਕਾਈਆ। ਦਿੱਲੀ ਸੀਸ ਲੱਥਾ ਬਿਨਾਂ ਕਸੂਰ, ਤੇਗ ਬਹਾਦਰ ਦੇ ਗਵਾਹੀਆ। ਗੋਬਿੰਦ ਦੇ ਬੱਚਿਆਂ ਦਾ ਰਿਹਾ ਨਾ ਰਿਹਾ ਕੋਈ ਨਾ ਨੂਰ, ਚਾਰੇ ਚੌਥੇ ਯੁੱਗ ਤੇਰੀ ਝੋਲੀ ਪਾਈਆ। ਬੇਸ਼ੱਕ ਤੂੰ ਕਲਯੁਗ ਜੀਵਾਂ ਸੁਰਤੀ ਕੀਤੀ ਮੂਰਖ ਮੂੜ, ਨਿੰਦਿਆ ਨਿੰਦਿਆ ਵਿੱਚ ਵਡਿਆਈਆ, ਨਿੰਦਕ ਨਿੰਦਿਆ ਵਿੱਚ ਵਡਿਆਈਆ। ਨਾਤਾ ਜੋੜਿਆ ਕੂੜੋ ਕੂੜ, ਕੁਕਰਮ ਵਿੱਚ ਫਿਰੀ ਦੁ ਫਿਰੀ ਦੁਹਾਈਆ। ਪਰ ਜਿਸ ਵੇਲੇ ਪੁਰਖ ਅਕਾਲ ਦੀ ਤੇਰੇ ਮਸਤਕ ਲੱਗੀ ਧੂੜ, ਤੂੰ ਆਪਣੀ ਦਲੀਲ ਜਾਣੀ ਬਦਲਾਈਆ। ਐਵੇਂ ਨਾ ਪਾ ਫਤੂਰ, ਫਤਵਾ ਦੂਜਿਆਂ ਉੱਤੇ ਲਗਾਈਆ। ਬੇਸ਼ੱਕ ਤੂੰ ਹੱਕ ਦਾ ਨਾਰਾ ਲਾਉਣ ਵਾਲਾ ਸੂਲੀ ਚਾੜਿਆ ਮਨਸੂਰ, ਖਲ ਸ਼ਮਸ ਤਬਰੇਜ਼ ਲੁਹਾਈਆ।
ਸ਼ਮਸ ਤਬਰੇਜ਼।
ਤਬਰੇਜ਼ ਲੁਹਾਈਆ। ਅੰਤ ਹੋਣਾ ਵੀ ਅੰਤ ਤੈਨੂੰ ਵੀ ਹੋਣਾ ਪੈਣਾ ਮਜਬੂਰ, ਮੁਸ਼ਕਲ ਵੇਖ ਆਪਣੀ ਥਾਂ ਥਾਈਆਂ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਕਰੇ ਖੇਲ ਧੁਰ ਦਾ ਹਰ, ਜੁਗ ਜੁਗ ਆਪਣੀ ਕਲ ਵਰਤਾਈਆ। ਗੋਬਿੰਦ ਸੇਜ ਕਹੇ ਕਲਯੁਗ ਨਾ ਕਰ ਹੰਕਾਰ, ਹਉਮੈ ਰੂਪ ਵਟਾਈਆ। ਉਹ ਖੇਲ ਵੇਖ ਨਿਰੰਕਾਰ, ਜੋ ਨਿਰੰਕਾਰ ਦਾਤਾ ਰਿਹਾ ਵਿਖਾਈਆ। ਜਿਸ ਗੋਬਿੰਦ ਲੈਣਾ ਉਬਾਰ, ਸ਼ਬਦੀ ਸ਼ਬਦ ਰੂਪ ਬਦਲਾਈਆ। ਜੋਤੀ ਜਾਤਾ ਹੋ ਤਿਆਰ, ਨਿਰਗੁਣ ਲੋਕ ਮਾਤ ਲੈ ਅੰਗੜਾਈਆ। ਕਲ ਕਲਗੀ ਖੇਲ ਕਰੇ ਕਰਤਾਰ, ਕੁਦਰਤ ਦਾ ਕਾਦਰ ਇਕ ਖਵਾਈਆ। ਇਮਾਮ ਇਮਾਮਾ ਹੋ ਸਿਕਦਾਰ, ਵੇਸ ਅਨੇਕਾ ਰੂਪ ਵਟਾਈਆ। ਤੇਰੀ ਕੱਲੂ ਮਾਤ ਕਰੇ ਖੁਆਰ, ਹਿਕਮਤ ਅੱਗੇ ਚੱਲੇ ਨਾ ਰਾਈਆ। ਸਦੀ ਚੌਦਵੀਂ ਸਭ ਦਾ ਲੈਣਾ ਦੇਣਾ ਦੈ ਉਧਾਰ, ਸਦੀ ਚੌਦਵੀਂ ਸਭ ਦਾ ਲੈਣਾ ਦੇਣਾ ਦੈ ਉਤਾਰ।
ਅੱਗੇ ਹੋ ਨਾ ਕੋਈ ਅਟਕਾਈਆ। ਉਹ ਉਹ ਤੱਕ ਕਲਯੁਗ ਮਾਰ ਰਿਹਾ ਲਲਕਾਰ, ਉੱਚੀ ਕੂਕ ਕੂਕ ਸੁਣਾਈਆ। ਮੈਂ ਹੋਇਆ ਖਬਰਦਾਰ, ਬੇਖਬਰਾਂ ਦਿਆਂ ਉਠਾਈਆ। ਦੀਨ ਦੁਨੀ ਦਾ ਝਗੜਾ ਮੇਟਣਾ ਤਕਰਾਰ, ਨਾਮ ਦੀ ਇੱਕੋ ਤੁਕ ਸੁਣਾਈਆ। ਤੂੰ ਮੇਰਾ ਮੈਂ ਤੇਰਾ, ਆਤਮ ਪਰਮਾਤਮ ਦੱਸ ਕੇ ਸਭ ਨੂੰ ਯਾਰ। ਜਰੜਾ ਸੱਥਰ ਲੇਖੇ ਲਾਈਆ, ਜਰਾ ਹੋਣਾ ਆਪ ਹੁਸ਼ਿਆਰ, ਹੁਸ਼ਿਆਰੀ ਵਿੱਚ ਦਰਸਾਈਆ। ਜਿਸ ਨੂੰ ਕਹਿੰਦੇ ਸਾਰੇ ਕਹਿੰਦੇ ਕਲ ਕਲਗੀ ਅਵਤਾਰ, ਸੋ ਕਲਾ ਸਭ ਦੀ ਦੈ ਬਦਲਾਈਆ। ਜਿਸ ਨੇ ਜਲ ਥਲ ਮਹੀਅਲ ਪੌਣੀ ਛਾਰ, ਸਮੁੰਦਰ ਸਾਗਰ ਟਿੱਲੇ ਪਰਬਤ ਵੇਖ ਵਖਾਈਆ। ਜੋਤੀ ਜੋਤ ਸਰੂਪ ਹਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦਾ ਮਾਲਕ ਖਾਲਕ ਦਾ ਖਾਲਕ, ਆਦਿ ਅੰਤ ਸ੍ਰੀ ਭਗਵੰਤ, ਆਪਣਾ ਹੁਕਮ ਹੁਕਮ ਵਿੱਚ ਬਦਲਾਈਆ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।